ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਅੱਜ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਜਿਨ੍ਹਾਂ ਦਾ ਸਾਢੇ ਚਾਰ ਸੌ ਸਾਲਾ ਗੁਰਗੱਦੀ ਦਿਵਸ ਦਾ ਦਿਹਾੜਾ ਹੈ, ਅਨੰਤ ਅਨੰਤ ਵਧਾਈ ਹੋਵੇ। ਉਹਨਾਂ ਬਾਰੇ ਤੁਹਾਨੂੰ ਵੀਡੀਓ ਦੇਖੀ ਹੋਣੀ, ਤੁਸੀਂ ਲਾਈਕ ਕੀਤੀ ਹੋਣੀ। ਅੱਜ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਪਹਿਲਾ ਪਾਠ ਸ਼ੁਰੂ ਕਰਨ ਲੱਗੀ ਹਾਂ, ਪਰਮਾਤਮਾ ਦੀ ਕਿਰਪਾ ਨਾਲ, ਉਹਨਾਂ ਦੀ ਬਖਸ਼ਿਸ਼ ਨਾਲ। ਦੇਖੋ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ ਮਹਾਰਾਜ ਦਾ ਜੀਵਨ ਕਿਸ ਤਰ੍ਹਾਂ ਦਾ ਸੀ। ਗੁਰੂ ਅਮਰਦਾਸ ਮਹਾਰਾਜ ਬਚਪਨ ਤੋਂ ਹੀ ਬੜੇ ਧਾਰਮਿਕ ਸੁਭਾਅ ਦੇ ਸ਼ੀਨ ਸ਼ੈਲਤਾ ਸਨ। ਇਹਨਾਂ ਦੀ ਉਮਰ ਬਹੁਤ ਹੋਈ ਹੈ। ਗੁਰੂ ਅਮਰਦਾਸ ਮਹਾਰਾਜ ਦੀ ਸਭ ਤੋਂ ਜ਼ਿਆਦਾ ਉਮਰ ਜਿਹੜੀ ਹੈ ਗੁਰੂ ਅਮਰਦਾਸ ਮਹਾਰਾਜ ਦੀ ਹੋਈ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਉਮਰ ਵੀ ਗੁਰੂ ਰਾਮਦਾਸ ਜੀ ਨੂੰ ਸੱਤ ਸਾਲ ਕੁਝ ਮਹੀਨੇ ਕੁਝ ਦਿਨ ਆਪਣੀ ਉਮਰ ਵੀ ਦਿੱਤੀ। ਦੇਖਿਆ ਕਿ ਇਹਨਾਂ ਦੇ ਕੰਮ ਬਹੁਤ ਹਨ, ਉਮਰ ਬਹੁਤ ਥੋੜ੍ਹੀ ਹੈ। ਔਰ ਗੁਰੂ ਅਮਰਦਾਸ ਜੀ ਦਾ ਜੀਵਨ ਜਿਹੜਾ ਹੈ, ਇਹਨਾਂ ਦਾ ਬਹੁਤ ਬਿਰਧ ਅਵਸਥਾ ਸੀ ਇਹਨਾਂ ਦੀ। ਇਹ ਜਾਂਦੇ ਹੁੰਦੇ ਸਨ ਇਲਾਹਾਬਾਦ, ਸੈਣੀ ਸੰਗਮ ਯਾਤਰਾ ਕਰਦੇ ਸਨ, ਛੇ ਮਹੀਨੇ ਗੰਗਾ ਇਸ਼ਨਾਨ ਕਰਦੇ ਸਨ ਔਰ ਉੱਥੇ ਹੀ ਇਹਨਾਂ ਨੇ ਵੰਡਣਾ, ਦਾਨ ਪੁੰਨ ਕਰਨਾ, ਇਸ਼ਨਾਨ ਕਰਨੇ, ਦਾਨ ਪੁੰਨ ਕਰਨਾ, ਗੰਗਾ ਇਸ਼ਨਾਨ, ਇਹਦੇ ਵਿੱਚ ਜ਼ਿਆਦਾ ਤਵੱਜੋ ਦਿੰਦੇ ਸਨ। ਹਰ ਸਾਲ ਰੋਜ਼ ਹੀ ਸਮਝੋ ਇਹਨਾਂ ਨੇ ਜਾਣਾ, ਛੇ ਮਹੀਨੇ ਉੱਥੇ ਹੀ ਰਹਿਣਾ, ਦਾਨ ਪੁੰਨ ਕਰਨਾ। ਇੱਕ ਵਾਰ ਦੀ ਗੱਲ ਹੈ, ਇੱਕ ਕੋਈ ਗ੍ਰਹਿਸਤੀ ਸੀ ਉਹ। ਇੱਕ ਵਾਰ ਦੀ ਗੱਲ ਹੈ, ਇੱਕ ਪੰਡਤ ਸੀ ਦੁਰਗਾ ਦਾਸ। ਦੁਰਗਾ ਜਦੋਂ ਲੰਮੇ ਪਏ ਹੋਏ ਸਨ, ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਨੇ ਪੈਰ ਵਿੱਚ ਪਦਮ ਦੇਖ ਲਿਆ। ਉਹਨਾਂ ਨੇ ਪਦਮ ਦੇਖਿਆ ਤੇ ਜਦੋਂ ਗੁਰੂ ਅਮਰਦਾਸ ਜੀ ਥੈਲੀ ਵਿੱਚੋਂ ਉਹਨੂੰ ਕੁਝ ਮੋਹਰਾਂ ਦਾਨ ਕਰਨ ਲੱਗੇ ਸਨ, ਜਦੋਂ ਉਹਨੂੰ ਉਹਨੇ ਦੇਖਿਆ ਇਹਨਾਂ ਦੇ ਪੈਰਾਂ ਵਿੱਚ, ਸੱਜੇ ਪੈਰ ਵਿੱਚ ਪਦਮ ਹੈ, ਤੇ ਕਹਿੰਦੇ ਮੈਂ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਮੈਂ ਤੁਹਾਨੂੰ ਦੱਸਦਾ ਵਾਂ ਕਿ ਕੁਛ ਹੀ ਦੇਰ ਬਾਅਦ ਤੁਹਾਨੂੰ ਜਾਂ ਬਾਦਸ਼ਾਹੀ ਮਿਲੇਗੀ ਜਾਂ ਕੋਈ ਧਾਰਮਿਕ ਕੰਮ ਦੇ ਬੜੇ ਉੱਚਾ ਤੁਹਾਨੂੰ ਅਹੁਦਾ ਮਿਲੇਗਾ।
ਕਹਿੰਦੇ ਮੈਂ ਮੈਂ ਫਿਰ ਤੁਹਾਡੇ ਤੁਹਾਨੂੰ ਮਿਲਾਂਗਾ, ਫਿਰ ਜੋ ਮੈਂ ਮੰਗਾਂਗਾ ਤੁਸੀਂ ਮੈਨੂੰ ਦੇਣਾ। ਇਹ ਬਚਨ ਉਹਨੇ ਕੀਤੇ ਦੁਰਗਾ ਦਾਸ ਨੇ। ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਸੱਠ ਸਾਲ ਦੀ ਉਮਰ ਹੋ ਗਈ, ਇੰਨੀ ਬਜ਼ੁਰਗੀ ਹੋ ਗਈ, ਕੀ ਮਿਲਣਾ, ਇੰਨੇ ਬਜ਼ੁਰਗ ਹੋ ਗਏ, ਕੀ ਮਿਲਣਾ। ਇਸ ਤਰ੍ਹਾਂ ਕਰਦੇ ਕਰਦੇ ਸੰਗਮ ਗੰਗਾ ਇਸ਼ਨਾਨ ਜਾਂਦੇ ਜਾਂਦੇ ਦਾਨ ਪੁੰਨ ਵੀ ਬੜਾ ਕਰਦੇ ਸਨ, ਭੋਜਨ ਖਿਲਾਉਣਾ ਗਰੀਬਾਂ ਨੂੰ, ਦਾਨ ਪੁੰਨ ਕਰਨਾ ਬਹੁਤ ਕਰਦੇ ਸਨ। ਇੱਕ ਵਾਰ ਦੀ ਗੱਲ ਹੈ, ਇੱਕ ਕੋਈ ਗ੍ਰਹਿਸਤੀ ਸੀ, ਗ੍ਰਹਿਸਤੀ ਨੇ ਪਾਣੀ ਮੰਗਿਆ ਔਰ ਉਹਨਾਂ ਨੂੰ ਪਾਣੀ ਜਦੋਂ ਦਿੱਤਾ, ਉਹ ਪੁੱਛ ਬੈਠੇ ਵੀ ਗੁਰੂ ਧਾਰਨ ਕੀਤਾ ਹੈ ਤੁਸੀਂ, ਗੁਰੂ ਧਾਰਨ ਕੀਤਾ ਹੈ? ਜਦੋਂ ਇੰਨੀ ਗੱਲ ਕਹੀ ਤਾਂ ਇਹਨਾਂ ਨੇ ਕਿਹਾ ਅਜੇ ਨਹੀਂ, ਗੁਰੂ ਧਾਰਨ ਕੀਤਾ ਨਹੀਂ। ਹੈਰਾਨੀ ਦੀ ਹੱਦ ਨਾ ਰਹੀ। ਇਹਨਾਂ ਨੇ ਕਿਹਾ ਅਜੇ ਨਹੀਂ ਕੀਤਾ। ਇਹ ਕਹਿੰਦੇ ਨਹੀਂ ਕੀਤਾ ਤੇ ਮੇਰਾ ਧਰਮ ਤੂੰ ਭ੍ਰਿਸ਼ਟ ਕਰ ਦਿੱਤਾ ਹੈ। ਪਾਣੀ ਦਾ ਗਲਾਸ ਪਰਾਂ ਮਾਰਿਆ, ਕਹਿੰਦਾ ਰੋਜ਼ ਮੈਂ ਤੇਰੇ ਹੱਥੋਂ ਖਾਂਦਾ ਰਿਹਾ, ਨਿਗੂਰੇ ਦੇ ਹੱਥੋਂ। ਕਹਿੰਦਾ ਨਿਗੂਰੇ ਨੂੰ ਕਿੱਥੇ ਢੋਈ ਨਹੀਂ, ਮੈਂ ਨਿਗੂਰੇ ਦੇ ਹੱਥੋਂ, ਤੂੰ ਗੁਰੂ ਵਾਲਾ ਨਹੀਂ ਬਣਿਆ, ਮੈਂ ਨਿਗੂਰੇ ਦੇ ਹੱਥੋਂ ਖਾਂਦਾ ਰਿਹਾ ਹਾਂ, ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ ਹੈ ਤੂੰ। ਜਦੋਂ ਇੰਨੀ ਗੱਲ ਹੋਈ ਨਾ, ਗੁਰੂ ਅਮਰਦਾਸ ਮਹਾਰਾਜ ਜੀ ਬੜੇ ਉਦਾਸ ਹੋ ਗਏ। ਉਹਨਾਂ ਦੇ ਮਨ ਵਿੱਚ ਗੱਲ ਤੀਰ ਵਾਂਗਰ ਲੱਗੀ। ਘਰ ਆ ਗਏ, ਘਰ ਆ ਕੇ ਸਾਰੀ ਰਾਤ ਨਾ ਸੁੱਤੇ ਵੀ ਕੀ ਕੀਤਾ ਜਾਵੇ, ਕਿਹਨੂੰ ਮੈਂ ਗੁਰੂ ਧਾਰਨ ਕਰਾਂ, ਕੁਛ ਸਮਝ ਨਾ ਲੱਗੇ। ਸਾਰੀ ਰਾਤ ਅੰਗੜਾਈਆਂ ਲੈਂਦੇ ਰਹੇ, ਪਰ ਨੀਂਦ ਕਿੱਥੋਂ ਆਵੇ। ਇਹੀ ਗੱਲ ਬਾਰ-ਬਾਰ ਚੁੱਭੇ ਕਿ ਨਿਗੋਰੇ ਨਿਗੂਰੇ ਨੇ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ। ਸਾਰੀ ਰਾਤ ਕਰਵਟਾਂ ਲੈਂਦੇ ਲੈਂਦੇ ਬੀਤ ਗਈ, ਸਾਰੀ ਰਾਤ ਨਾ ਨੀਂਦਰ ਆਈ। ਕਹਿੰਦੇ ਮੈਂ ਗੁਰੂ ਦੀ ਭਾ।